ਡਾਕਘਰ ਦੀ ਸਰਕਾਰੀ ਸਕੀਮ ਹੋਈ ਸ਼ੁਰੂ, ਇਹ ਦਸਤਾਵੇਜ਼ ਲੱਗਣਗੇ, ਫਾਰਮ ਭਰ ਲਓ ਜਲਦੀ। ਤੀਹ ਤੀਹ ਹਜ਼ਾਰ ਰੁਪਏ ਤੱਕ ਦਾ ਤੁਹਾਨੂੰ ਲਾਭ ਇਸ ਯੋਜਨਾ ਦੇ ਰਾਹੀਂ ਮਿਲਣ ਵਾਲਾ ਹੈ। ਸਰਕਾਰ ਦੇ ਵੱਲੋਂ ਇਹ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਖਾਸ ਤੌਰ ਤੇ ਮਹਿਲਾਵਾਂ ਹੀ ਇਸ ਸਕੀਮ ਦੇ ਫਾਰਮ ਭਰ ਸਕਦੇ ਨੇ। ਇਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਸ ਸੰਬੰਧੀ ਹੋਰ ਸਕੀਮਾਂ ਦੀਆਂ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਰਾਹੀਂ ਮਿਲਦੀਆਂ ਰਹਿਣ। ਤਾਂ ਇਹ ਜਿਹੜੀ ਸਕੀਮ ਹੈ ਪੋਸਟ ਆਫਿਸ ਦੀ, ਇਹ ਸਕੀਮ ਮਹਿਲਾਵਾਂ ਨੂੰ ਦੋ ਸਾਲਾਂ ਦੇ ਵਿੱਚ ਅਮੀਰ ਬਣਾ ਦੇਵੇਗੀ ਤੇ ਤੁਸੀਂ ਕਿਸ ਤਰੀਕੇ ਨਾਲ ਇਸ ਯੋਜਨਾ ਦੇ ਫਾਰਮ ਭਰ ਸਕਦੇ ਹੋ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਔਰਤਾਂ ਦੋ ਸਾਲਾਂ ਦੇ ਸਮੇਂ ਲਈ ਅਮੀਰ ਬਣਨਾ ਚਾਹੁੰਦੀਆਂ ਹਨ ਤਾਂ ਉਹ ਪੋਸਟ ਆਫਿਸ ਦੀ ਇਸ ਸਕੀਮ ਵਿੱਚ ਨਿਵੇਸ਼ ਕਰ ਸਕਦੀਆਂ ਹਨ। ਸਰਕਾਰ ਔਰਤਾਂ ਲਈ ਪਹਿਲਾਂ ਇਹ ਜਿਹੜੀ ਸਕੀਮ ਚਲਾ ਰਹੀ ਹੈ, ਮਹਿਲਾ ਸਨਮਾਨ ਸਰਟੀਫਿਕੇਟ ਸਕੀਮ ਚਲਾ ਰਹੀ ਹੈ। ਜੇਕਰ ਤੁਸੀਂ ਆਪਣੀ ਬੇਟੀ, ਪਤਨੀ, ਔਰਤ ਜਾਂ ਔਰਤ ਲਈ ਨਿਵੇਸ਼ ਦੇ ਵਿਕਲਪਾਂ ਦੀ ਤਲਾਸ਼ ਕਰ ਰਹੇ ਹੋ ਤਾਂ ਪੋਸਟ ਆਫਿਸ ਦੀ ਸਕੀਮ ਲਾਭਦਾਇਕ ਤੁਹਾਡੇ ਲਈ ਸਾਬਤ ਹੋ ਸਕਦੀ ਹੈ। ਤਾਂ ਦੇਖ ਸਕਦੇ ਹੋ, ਪੋਸਟ ਆਫਿਸ ਦੀ ਸਕੀਮ ਵਿੱਚ ਔਰਤਾਂ ਵੱਧ ਤੋਂ ਵੱਧ ਦੋ ਲੱਖ ਰੁਪਏ ਤੱਕ ਦਾ ਜਮ੍ਹਾਂ ਕਰਾ ਸਕਦੀਆਂ ਹਨ। ਮਹਿਲਾ ਸਨਮਾਨ ਸੇਵਿੰਗ ਸਕੀਮ ਤੇ ਕਿੰਨਾ ਮਿਲਦਾ ਹੈ ਵਿਆਜ? ਮਹਿਲਾ ਸਨਮਾਨ ਸਰਟੀਫਿਕੇਟ ਸੇਵਿੰਗ ਸਕੀਮ ਤੇ ਆਪਰੇਟ ਕਰ ਰਿਹਾ। ਤਾਂ ਦੇਖ ਸਕਦੇ ਹੋ, ਪੋਸਟ ਆਫਿਸ ਮਹਿਲਾ ਸਨਮਾਨ ਬਚਤ ਪ੍ਰਮਾਣ ਪੱਤਰ ਯੋਜਨਾ ਵਿੱਚ ਨਿਵੇਸ਼ ਕਰਨ ਨਾਲ ਔਰਤਾਂ ਨੂੰ ਕਿਸੇ ਵੀ ਤਰ੍ਹਾਂ ਦਾ ਬਾਜ਼ਾਰ ਜੋਖਮ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਵਿੱਚ ਤੁਹਾਨੂੰ ਗਰੰਟੀਸ਼ੁਦਾ ਰਿਟਰਨ ਮਿਲੇਗਾ। ਇਸ ਯੋਜਨਾ ਦੇ ਤਹਿਤ ਔਰਤਾਂ ਦੋ ਸਾਲਾਂ ਲਈ ਵੱਧ ਤੋਂ ਵੱਧ ਦੋ ਲੱਖ ਰੁਪਏ ਜਮ੍ਹਾਂ ਕਰ ਸਕਦੀਆਂ ਹਨ। ਤੁਹਾਨੂੰ ਦੋ ਸਾਲਾਂ ਵਿੱਚ ਨਿਵੇਸ਼ ਤੇ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਦੇ ਵਿਆਜ ਜਿਹੜਾ ਦਿੱਤਾ ਜਾਂਦਾ ਹੈ। ਔਰਤਾਂ ਬਣਨਗੀਆਂ ਆਰਥਿਕ ਤੌਰ ਤੇ ਨਿਰਭਰ। ਸਰਕਾਰੀ ਸਕੀਮਾਂ ਦੇ ਰਾਹੀਂ ਔਰਤਾਂ ਨੂੰ ਬਚਤ ਕਰਨ ਦੇ ਨਾਲ ਆਤਮ ਨਿਰਭਰ ਬਣ ਸਕਣਗੀਆਂ। ਇਸ ਯੋਜਨਾ ਵਿੱਚ ਜਮ੍ਹਾਂ ਕੀਤੇ ਗਏ ਪੈਸੇ ਤੇ ਸਰਕਾਰ ਟੈਕਸ ਛੋਟ ਵੀ ਦੇ ਰਹੀ ਹੈ। ਇਸ ਯੋਜਨਾ ਵਿੱਚ ਨਿਵੇਸ਼ ਕਰਨ ਤੇ ਸਾਰੀਆਂ ਔਰਤਾਂ ਨੂੰ ਟੈਕਸ ਵਿੱਚ ਰਾਹਤ ਮਿਲੇਗੀ। ਯੋਜਨਾ ਦੇ ਤਹਿਤ ਦਸ ਸਾਲ ਜਾਂ ਉਸ ਤੋਂ ਵੱਧ ਉਮਰ ਦੀਆਂ ਲੜਕੀਆਂ ਵੀ ਇੱਥੇ ਆਪਣਾ ਖਾਤਾ ਖੁਲਵਾ ਸਕਦੀਆਂ ਹਨ। ਦੋ ਸਾਲਾਂ ਵਿੱਚ ਇੰਨਾ ਮਿਲੇਗਾ ਵਿਆਜ। ਜੀ ਹਾਂ, ਇਸ ਵੇਲੇ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤੁਹਾਨੂੰ ਇਸ ਦੇ ਵਿੱਚ ਵਿਆਜ ਜਿਹੜਾ ਕਿੰਨਾ ਮਿਲੇਗਾ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਸਰਕਾਰ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ, ਮਹਿਲਾ ਸਨਮਾਨ ਸੇਵਿੰਗ ਸਰਟੀਫਿਕੇਟ ਯੋਜਨਾ ਤਹਿਤ ਦੋ ਸਾਲਾਂ ਲਈ ਸੱਤ ਪੁਆਇੰਟ ਪੰਜ ਫੀਸਦੀ ਵਿਆਜ ਦਿੱਤਾ ਜਾ ਰਿਹਾ ਹੈ। ਜੇ ਤੁਸੀਂ ਦੋ ਲੱਖ ਰੁਪਏ ਜਮ੍ਹਾਂ ਕਰਾਉਂਦੇ ਹੋ ਤਾਂ ਪਹਿਲੇ ਸਾਲ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ, ਦੂਜੇ ਸਾਲ ਤੁਹਾਨੂੰ ਸੋਲਾਂ ਹਜ਼ਾਰ ਰੁਪਏ, ਯਾਨੀ ਕਿ ਇਕੱਤੀ ਹਜ਼ਾਰ, ਤੀਹ ਤੀਹ ਹਜ਼ਾਰ ਰੁਪਏ ਦਾ ਤੁਹਾਨੂੰ ਲਾਭ ਇਸ ਯੋਜਨਾ ਦੇ ਰਾਹੀਂ ਮਿਲਣ ਵਾਲਾ ਹੈ। ਦਸਤਾਵੇਜ਼ ਕਿਹੜੇ ਲੱਗਣਗੇ ਤੁਹਾਡੇ ਕੋਲ? ਆਧਾਰ ਕਾਰਡ, ਪਾਸਪੋਰਟ ਸਾਈਜ਼ ਫੋਟੋਆਂ, ਤਾਂ ਇਹ ਬੈਂਕ ਖਾਤਾ ਹੋਣਾ ਲਾਜ਼ਮੀ ਹੈ। ਤਾਂ ਇਸ ਸੰਬੰਧੀ ਹੋਰ ਤਾਜ਼ਾ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।